ਆਹ ਦੇਖੋ ਜੀ, ਜੁਗਾੜ ਬਣਿਆ ਜੀ ਬੜਾ ਜ਼ਬਰਦਸਤੀ ਲੱਕੜ ਦਾ ਜੀ। ਅਕਸਰ ਖੇਤਾਂ 'ਚ, ਪਿੰਡਾਂ ਦੇ ਵਿੱਚ ਇਹ ਬਣੇ ਹੁੰਦੇ ਆ ਜੀ। ਤੁਸੀਂ ਕਮੈਂਟ ਕਰਕੇ ਦੱਸਣਾ ਇਹਨੂੰ ਕਹਿੰਦੇ ਕੀ ਹੈ ਜੀ। ਇਹ ਰਾਜਵਿੰਦਰ ਜੀ ਦੇ ਖੇਤਾਂ 'ਚ ਖੜੇ ਆ, ਪਿੰਡ ਨਿਹੌਲਕੇ 'ਚ ਜੀ। ਆਹ ਦੇਖੋ ਜੀ, ਆਹ ਜੁਗਾੜ ਜਿਹਾ ਸਿਸਟਮ ਬਣਿਆ ਜੀ। ਇਹ ਇਹ ਲੱਕੜ ਦਾ ਬਣਿਆ ਜੀ ਸਾਰਾ ਜੀ?
ਹਾਂਜੀ, ਇਹ ਲੱਕੜ ਦਾ ਬਣਾ ਰਹੇ ਹਾਂ ਜੀ, ਬਸ ਬਣ ਰਿਹਾ ਜੀ, ਹਜੇ ਬਣ ਰਿਹਾ।
ਆ ਬਣ ਰਿਹਾ ਜੀ। ਅਜੇ ਉੱਪਰ ਕੀ ਕਰਨਾ ਇਹਦੇ?
ਉੱਪਰ ਇਹਦੇ ਛੱਤ ਪਾਵਾਂਗੇ ਜੀ ਲੱਕੜ ਦੀ ਉਹ।
ਅੱਛਾ, ਲੱਕੜ ਦੀ ਛੱਤ ਪਾਓਗੇ।
ਹਾਂ, ਲੱਕੜ ਦੀ ਛੱਤ ਪਾਉਂਗੇ ਜੀ।
ਇਹ ਇੱਕ ਬਣਾਇਆ ਪੂਰੇ ਕਿੰਨੀ ਜ਼ਮੀਨ ਆਪਣੀ?
ਹਾਂ, ਪੂਰਾ ਇੱਕ ਜੀ, ਉਰੇ ਆਪਣਾ ਤਿੰਨ ਤਿੰਨ ਕਿੱਲੇ ਹੈ ਜੀ।
ਤਿੰਨ ਕਿੱਲੇ ਜ਼ਮੀਨ 'ਚ ਬਣਾਤਾ ਇਹ, ਸੈਂਟਰ 'ਚ ਬਣਾਤਾ ਜੀ।
ਹਾਂਜੀ ਹਾਂਜੀ ਹਾਂਜੀ, ਸੈਂਟਰ 'ਚ ਬਣਾ ਇਹਦੇ ਇਹਦੇ ਬਹਿ ਕੇ ਅਸੀਂ ਸਾਰਾ ਮਤਲਬ ਨਿਗਾਹ ਰੱਖਾਂਗੇ ਜੀ ਆਪਣਾ। ਹਾਂਜੀ ਹਾਂਜੀ, ਉੱਪਰ ਬੈਠਾਂਗੇ, ਨਾਲੇ ਹਵਾ ਲੱਗੂਗੀ ਜੀ, ਮੱਛਰ ਮੁੱਛਰ ਤੋਂ ਰਹਿਤ।
ਅੱਛਾ, ਇਹ ਤੇ ਬਹਿ ਕੇ ਉੱਪਰ ਬੈਠੋਗੇ ਤੁਸੀਂ ਜੀ? ਹਾਂ, ਹੂੰ,
ਉੱਪਰ ਬਹਿ ਕੇ ਅਸੀਂ ਸਾਰੀ ਨਿਗਾਹ ਰੱਖਾਂਗੇ ਸਾਰੀ ਜ਼ਮੀਨ ਦੀ ਜੀ।
ਬਸ ਆਪਾਂ ਨੇ ਦੱਸਣਾ ਜੀ, ਤੁਹਾਡਾ ਕੰਮ ਹੈ। ਦੇਖੋ ਜੀ, ਇਹਨਾਂ ਨੇ ਕਿਹਾ ਕਿ ਉੱਪਰ ਬੈਠ ਕੇ ਨਿਗਾਹ ਰੱਖਣੀ ਸਾਰੇ ਖੇਤਾਂ ਦੀ ਜੀ। ਇਹਨੂੰ ਕਹਿੰਦੇ ਕੀ ਹੈ? ਇਸ ਜੁਗਾੜ ਨੂੰ ਕਹਿੰਦੇ ਕੀ ਹੈ? ਇਹ ਕਾਹਦਾ ਬਣਾਇਆ? ਸਫੈਦੇ ਦਾ ਬਣਾਇਆ ਜੀ?
ਹਾਂ, ਇਹ ਸਪੈਦੇ ਦੀ ਲੱਕੜ ਆ ਜੀ ਆਹ।
ਅੱਛਾ, ਇਹ ਸਫੈਦੇ ਦੀ ਲੱਕੜਾਂ ਆ ਇੱਧਰ ਰੱਸੇ ਦੇ ਬੰਨ੍ਹਦੇ ਜੀ ਆਪਾਂ ਨੇ ਜੀ।
ਹਾਂ, ਸਪੈਦੇ ਦੀ ਲੱਕੜ ਦਾ ਬਣਾਇਆ ਜੀ। ਹਾਂਜੀ ਹਾਂ ਹਾਂਜੀ ਹਾਂ, ਰੱਸੇ ਬੰਨ੍ਹਤੇ ਜੀ। ਇਹਦੇ ਉੱਪਰ ਹੁਣ ਛੱਤ ਪਾਉਣ ਨੂੰ ਬਾਕੀ ਹੈ ਜੀ, ਛੱਤ ਪਾ ਰਹੇ ਹਾਂ ਜੀ ਅਸੀਂ। ਹਾਂਜੀ ਹਾਂ, ਫਿਰ ਜ਼ਰੂਰ ਜੀ, ਜ਼ਰੂਰ ਬੁਲਾਵਾਂਗੇ।
ਹਾਂ, ਜਦ ਬਣ ਜੂਗਾ ਤਿਆਰ ਬੁਲਾ ਲਿਓ ਸਾਨੂੰ ਜੀ, ਉੱਪਰ ਬੈਠ ਕੇ ਆਪਾਂ ਸ਼ੂਟ ਕਰਾਂਗੇ ਜੀ।
ਹਾਂਜੀ ਹਾਂਜੀ, ਉੱਪਰ ਬਹਿ ਕੇ ਸ਼ੂਟ ਕਰਾਂਗੇ।
ਹਾਂ, ਦੇਖੋ ਪੰਜਾਬੀ ਵਿਰਸੇ ਤੇ ਕੰਮ ਕਰਦੇ ਆ, ਇਸ ਕਰਕੇ ਸਵਾਲ ਪਾ ਰਹੇ ਆ ਕਿ ਇਸ ਜੁਗਾੜ ਨੂੰ ਆਪੇ ਇਹਨਾਂ ਨੇ ਤਿਆਰ ਕੀਤਾ।
ਹਾਂਜੀ
ਅਕਸਰ ਖੇਤਾਂ 'ਚ ਇਹ ਲੱਗਿਆ ਦੇਖਿਆ ਹੋਣਾ। ਤੁਸੀਂ ਕਮੈਂਟ ਕਰਕੇ ਦੱਸਣਾ ਇਹਨੂੰ ਕਹਿੰਦੇ ਕੀ ਹੈ ਜੀ। ਇਹ ਛੋਟਾ ਜਿਹਾ ਵੀਡੀਓ ਪੰਜਾਬੀ ਵਿਰਸੇ ਦਾ ਜੀ। ਅਸੀਂ ਅਕਸਰ ਕਹਿੰਦੇ ਆਪਣੇ ਬੱਚਿਆਂ ਨੂੰ ਵੀਡੀਓ ਜ਼ਰੂਰ ਦਿਖਾਇਆ ਕਰੋ ਤਾਂ ਜੋ ਪਤਾ ਲੱਗ ਸਕੇ ਪੰਜਾਬੀ ਵਿਰਸਾ ਹੈ ਕੀ ਹੈ ਜੀ। ਇਹ ਦੱਸ ਤਾਂ ਆਪਾਂ ਸਕਦੇ ਹਾਂ, ਪਰ ਦੱਸਣਾ ਨਹੀਂ, ਕਮੈਂਟ ਇਹ ਕਰਨਗੇ ਜੀ।
ਹਾਂਜੀ, ਦੱਸਣਾ ਨਹੀਂ ਹੈਗਾ ਜੀ। ਹਾਂ, ਕਮੈਂਟ ਕਰੋ ਜੀ, ਕਮੈਂਟ ਕਰੋ ਵੀ ਕਿਆ ਇਹ। ਹਾਂ ਹਾਂ, ਹਵਾ ਰਾਖੀ ਵਾਸਤੇ ਬਣਾਇਆ ਜੀ ਵੈਸੇ ਇਹ।
ਹੂੰ, ਕਮੈਂਟ ਕਰਨਗੇ ਜੀ। ਹਾਂ, ਪੁਆਧ ਦੇ ਖੇਤਾਂ ਦੇ ਵਿੱਚ ਇਹਦਾ ਨਾਂ ਅਕਸਰ ਕਿਆ ਹੈ?
ਹਾਂ, ਰਾਖੀ ਵਾਸਤੇ ਬਣਾਇਆ। ਹਾਂ, ਕਿਆ ਹੈ। ਹਾਂਜੀ
ਦੇਖੋ ਮਾਲਵੇ 'ਚ ਕੁਝ ਹੋਰ ਕਹਿੰਦੇ ਹੋਣਗੇ, ਦੁਆਬੇ 'ਚ ਕੁਝ ਹੋਰ ਕਹਿੰਦੇ ਹੋਣਗੇ, ਮਾਝੇ 'ਚ ਕੁਝ ਹੋਰ ਕਹਿੰਦੇ ਹੋਣਗੇ, ਪੁਆਧ 'ਚ ਕੁਝ ਹੋਰ ਕਹਿੰਦੇ ਆ।
ਹਾਂਜੀ, ਬਾਅਦ ਚ ਕਰਾਂਗੇ। ਹਾਂਜੀ ਹਾਂਜੀ ਹਾਂਜੀ,
ਨਾਂ ਡਿਫਰੈਂਟ ਹੋ ਸਕਦੇ ਆ ਜੋ ਵੀ ਤੁਸੀਂ ਕਹਿੰਦੇ ਆ ਤੁਹਾਡੇ ਇਲਾਕੇ 'ਚ। ਆ ਇਹਨੂੰ ਕਿਆ ਕਹਿੰਦੇ ਜੀ? ਆ ਪੌੜੀ ਜੀ ਪੂਰੀ ਬਣਾਈ ਹੋਈ ਹੈ ਜੀ। ਹੈ ਜੀ,
ਇਹ ਕੁਰਾਲੀ ਆਪਣਾ ਪੁਰਾਣਾ ਅੰਬਾਲਾ ਜ਼ਿਲ੍ਹੇ ਦਾ ਪਿੰਡ ਹੈ ਜੀ ਇਹ।
ਹਾਂ, ਅੰਬਾਲੇ ਜ਼ਿਲ੍ਹੇ ਦਾ ਪੁਰਾਣੇ।
ਹਾਂ, ਅੰਬਾਲੇ ਜ਼ਿਲ੍ਹੇ ਦਾ ਪਿੰਡ ਹੈ ਜੀ, ਪੁਰਾਣਾ ਪੁਰਾਣੇ ਪੰਜਾਬ ਦਾ ਅੰਬਾਲੇ ਜ਼ਿਲ੍ਹੇ ਦਾ ਪਿੰਡ ਹੈ ਜੀ ਇਹ, ਸਾਂਝੇ ਪੰਜਾਬ ਦਾ।
ਹਾਂ ਹਾਂ, ਸਾਂਝੇ ਪੰਜਾਬ ਦਾ ਜੀ।
ਹਾਂਜੀ ਹਾਂਜੀ
ਹੂੰ, ਆਹ ਪੌੜੀ ਜੀ ਪੂਰੀ ਬਣਾਈ ਹੋਈ ਜੀ। ਹੈ ਜੀ, ਆ ਕਿੰਨੇ ਖੰਡ ਦੇ ਬਣਾਏ ਹੋਏ ਆ ਪੌੜੀ ਦੇ?
ਹਾਂ, ਇਹ ਪੌੜੀ ਆ, ਦੇਸੀ ਪੌੜੀ ਹੈ ਜੀ। ਹਾਂ, ਇਹ ਚਾਰ ਪੰਜ ਬਣ ਗਏ ਜੀ।
ਚਾਰ ਪੰਜ ਬਣ ਗਏ।
ਹਾਂਜੀ ਹਾਂਜੀ, ਹਾਂ, ਉੱਪਰ ਚੜ੍ਹ ਜਾਣਾ ਜੀ।
ਐ ਟਪੂਸੀ ਮਾਰ ਕੇ ਉੱਪਰ ਚੜ ਜਾਣੀ ਆਪਣਾ ਜੀ।
ਹਾਂ, ਆਹ ਤੁਹਾਨੂੰ ਚੜ੍ਹ ਕੇ ਦਿਖਾ ਦਿੰਦਾ ਯਾਰ।
ਆਹ ਲਓ ਜੀ, ਆਹ ਦੇਖੋ ਚੜ ਕੇ ਦਿਖਾ ਰਹੇ ਜੀ। ਆਹ ਦੇਖੋ, ਹੈ ਵੀ ਪੱਕਾ ਹੈ ਪੂਰਾ ਹੈ ਜੀ, ਪੱਕਾ ਕੰਮ ਹੈ ਇਹ ਹੈ।
ਪੱਕਾ ਪੱਕਾ ਕੰਮ ਆ ਜੀ ਇਹ। ਹਾਂਜੀ, ਇੱਥੋਂ ਹੁਣ ਸਾਰਾ ਖੇਤ ਨਜ਼ਰ ਆ ਰਿਹਾ ਜੀ।
ਹਾਂ, ਲਓ ਜੀ, ਆਪਾਂ ਵੀ ਜਦੋਂ ਖੇਤ ਥੋੜਾ ਸ਼ੂਟ ਕਰਨਾ, ਤੁਹਾਡੀਆਂ ਭਿੰਡੀਆਂ ਕਾਲੀ ਤੋਰੀ ਲੱਗੀ ਦਿਖਾਣੀ ਨਾ ਜੀ ਜਦ, ਤਾਂ ਇੱਥੋਂ ਉੱਪਰੋਂ ਸ਼ੂਟ ਮਾਰਾਂਗੇ ਜੀ ਫਿਰ ਆਪਾਂ।
ਹਾਂਜੀ ਹਾਂਜੀ ਹਾਂਜੀ, ਹਾਂ, ਉੱਪਰੋਂ ਸ਼ੂਟ ਮਾਰੋ ਜੀ ਇੱਥੋਂ।
ਲਓ ਜੀ, ਆਹ ਦੇਖੋ ਜੀ ਪੰਜਾਬੀ, ਉਹ ਕਰਿਓ ਕਮੈਂਟ ਜੀ। ਬਣ ਗਈ ਜੀ ਗੱਲ ਜੀ। ਅੱਜ ਇਹਨਾਂ ਦੇ ਖੇਤਾਂ 'ਚ ਆ ਕੇ ਇਹਨਾਂ ਦੀ ਨਜ਼ਾਰਾ ਆ ਗਿਆ ਜੀ। ਭਿੰਡੀ, ਕਾਲੀ ਤੋਰੀ, ਗੋਭੀ, ਮੈਂ ਕਹਿੰਦਾ ਸਭ ਕੁਝ, ਸਾਰੀਆਂ ਸਬਜ਼ੀਆਂ ਇਹਨਾਂ ਨੇ ਗਰੋ ਕੀਤੀਆਂ ਹੋਈਆਂ, ਲਗਾਈਆਂ ਹੋਈਆਂ ਆਪਣੇ ਖੇਤ ਦੇ ਵਿੱਚ। ਜਦੋਂ ਕੋਈ ਪੰਜਾਬੀ ਦੇਖੋ ਝੋਨੇ ਵਗੈਰਾ ਨੂੰ ਛੱਡ ਕੇ, ਇਹਨਾਂ ਫਸਲਾਂ ਨੂੰ ਛੱਡ ਕੇ ਸਬਜ਼ੀ ਵੱਲ ਤੁਰਦਾ ਨਾ ਜੀ, ਤਾਂ ਸਾਨੂੰ ਬਹੁਤ ਚੰਗਾ ਲੱਗਦਾ ਜੀ। ਸਰਦਾਰ ਜੀ, ਆਹ ਤਾਂ ਕਮਾਲ ਕਰਤਾ ਤੁਸੀਂ, ਸਬਜ਼ੀ ਦਾ ਖੇਤ ਤੇ ਨਾਲੇ ਹੈ ਵਿੱਚ ਜੁਗਾੜ ਜੀ।
ਹਾਂਜੀ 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 ਹਾਂਜੀ, ਨਜ਼ਾਰਾ ਆ ਗਿਆ ਜੀ।
ਨਜ਼ਾਰਾ ਆ ਗਿਆ ਜੀ।
ਆਪਣਾ ਮੇਰੇ ਕੋਲ ਲੇਬਰ ਹੈਗੀ ਹੈ ਜੀ, ਆਪਾਂ ਲੇਬਰ ਰੱਖ ਕੇ ਨਾਲ ਹੋ ਕੇ ਕੰਮ ਕਰਾਉਂਦੇ ਆ ਜੀ।
ਅੱਛਾ, ਤੁਸੀਂ ਰਿਟਾਇਰ ਹੈ?
ਹਾਂਜੀ ਹਾਂ। ਮੈਂ ਰਿਟਾਇਰ, ਹੁਣੇ ਰਿਟਾਇਰ ਹੋਇਆ ਜੀ ਪੀ ਡਬਲਯੂ ਡੀ ਚੋਂ ਜੀ।
ਕਿਹੜੇ ਡਿਪਾਰਟਮੈਂਟ 'ਚ ਜੀ? ਪੀ ਡਬਲਯੂ ਡੀ 'ਚ ਰਿਟਾਇਰ ਹੋਏ ਆ।
ਹਾਂਜੀ ਹਾਂਜੀ
ਜੇ ਕੋਈ ਕੋਈ ਸਬਜ਼ੀ ਸੁਬਜ਼ੀ ਤੁਹਾਡੀ ਲੈਣ ਆ ਜਾਵੇ ਤਾਂ ਦੇ ਦੋਗੇ ਤੁਸੀਂ?
ਹਾਂਜੀ, ਜ਼ਰੂਰ ਦੇਵਾਂਗੇ, ਜ਼ਰੂਰ ਦੇਵਾਂਗੇ, ਭਾਅ ਸਿਰ ਦੇਵਾਂਗੇ ਜੀ, ਮਹਿਕਮੇ ਵਾਲੇ ਨੂੰ ਫ੍ਰੀ ਦੇਵਾਂਗੇ।
ਭਾਅ ਸਿਰ ਦੇ ਦੋਗੇ ਜੀ? ਅੱਛਾ, ਮਹਿਕਮੇ ਵਾਲਿਆਂ ਨੂੰ ਫਰੀ ਦੋਗੇ, ਆਪਣੇ ਮਹਿਕਮੇ ਵਾਲਿਆਂ ਨੂੰ ਫਰੀ ਦੋਗੇ।
ਹਾਂ, ਆਪਣੇ ਮਹਿਕਮੇ ਵਾਲੇ ਨੂੰ ਫ੍ਰੀ ਦੇਵਾਂਗੇ ਜੀ।
ਨਹੀਂ, ਅਸੀਂ ਨਹੀਂ ਕਹਿੰਦੇ ਫਰੀ ਦੇਣਾ ਜੀ, ਅਸੀਂ ਚਾਹੁੰਦੇ ਲਾਗਤ ਲੈ ਲਓ, ਪੈਸੇ ਵੀ ਲਵੋ, ਐਸੀ ਗੱਲ ਨਹੀਂ।
ਹਾਂ ਹਾਂਜੀ ਹਾਂ ਹਾਂਜੀ।
ਦੇਖੋ, ਵਪਾਰ ਕਰਦੇ ਆ ਸਾਰੇ ਲੋਕ। ਦੇਖੋ, ਜਦੋਂ ਤੱਕ ਕਿਸਾਨ ਵਪਾਰੀ ਨਹੀਂ ਬਣੇਗਾ ਜੀ, ਉਦੋਂ ਤੱਕ ਗੱਲ ਨਹੀਂ ਬਣਨੀ ਜੀ। ਇਹ ਵੀ ਸੁਨੇਹਾ ਦਿੰਦੇ ਅਸੀਂ, ਕਿਸਾਨ ਨੂੰ ਵਪਾਰੀ ਬਣਨਾ ਪਏਗਾ, ਮੰਡੀਕਰਨ ਖੁਦ ਕਰਨਾ ਪਏਗਾ। ਇਹਦੇ ਤਹਿਤ ਹੀ ਅਸੀਂ ਇਹਨਾਂ ਦੇ ਖੇਤਾਂ 'ਚ ਪਹੁੰਚੇ ਹਾਂ।
ਮੈਂ
ਟੈਲੀਫੋਨ ਨੰਬਰ ਸੁਣ ਲਿਓ, ਇਹਨਾਂ ਟੈਲੀਫੋਨ ਨੰਬਰਾਂ ਤੇ ਸੰਪਰਕ ਕਰਕੇ ਸਿੱਧਾ ਫਾਰਮ ਟੂ ਪਲੇਟ, ਮੈਂ ਕਹਿੰਦਾ ਫਾਰਮ ਟੂ ਕਿਚਨ ਸਬਜ਼ੀ ਮੰਗਾ ਸਕਦੇ ਹੋ। ਨੰਬਰ ਦੱਸੋ ਜੀ।
ਹਾਂ, ਚੁਰਾਨਵੇਂ ਚੌਂਹਠ ਇਕਾਨਵੇਂ ਇਕਾਨਵੇਂ ਪੱਚੀ ਜੀ।
ਜੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੁਸੀਂ ਸਿੱਧਾ ਇਹਨਾਂ ਕੋਲ ਆ ਸਕਦੇ ਆ ਜੀ। ਅਸੀਂ ਚਾਹੁੰਦੇ ਹਾਂ ਜੀ ਫਾਰਮਰਸ ਜਿਹੜੇ ਇਹਨਾਂ ਦੀ, ਉਹ ਟਰੇਡਰ ਵੀ ਨਾਲ ਬਣਨ ਜੀ।
ਹਾਂਜੀ ਹਾਂਜੀ ਹਾਂਜੀ, ਟਰੇਡਰ ਬਣਨ ਨਾਲ ਆਪ ਸੇਲ ਕਰਨ ਜੀ, ਬਹੁਤ ਵਧੀਆ ਕੰਮ ਚੱਲੂਗਾ ਜੀ ਫਿਰ ਇਹ।
ਹਾਂ ਹਾਂ, ਉਹ ਉੱਦਾਂ ਨਾ ਚੱਲੇ ਕਿ ਮਤਲਬ ਮੰਡੀਆਂ 'ਚ ਸਬਜ਼ੀ ਰੁਕ ਰੁਲ ਰਹੀ ਹੈ ਜੀ ਆਪਣੀ।
ਹਾਂਜੀ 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 ਹਾਂ, ਰੋਣ ਨਹੀਂ ਦੇਣੀ ਜੀ, ਇਹ ਆਪਣਾ ਅਸੀਂ ਆਪ ਵੇਚਾਂਗੇ ਜੀ, ਨਹੀਂ ਵਿਕੂਗੀ।
ਆਪ ਵੇਚਾਂਗੇ, ਆਪ ਵੇਚਾਂਗੇ, ਤੁਸੀਂ ਖੁਦ ਖਰੀਦੋਗੇ ਜੀ।
ਹਾਂ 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 ਹਾਂਜੀ ਹਾਂਜੀ
ਇਹੋ ਜਿਹਾ ਕੰਮ ਕਰਨਾ ਸਰਦਾਰ ਜੀ ਨੇ ਜੀ।
ਹਾਂਜੀ।